ਜਲਦ ਹੀ ਬਦਲ ਜਾਵੇਗਾ ਤੁਹਾਡਾ ਆਧਾਰ ਕਾਰਡ। ਕੀ ਕੀ ਗਾਇਬ ਹੋਵੇਗਾ ਤੁਹਾਡੇ ਆਧਾਰ ਕਾਰਡ ਦੇ ਵਿੱਚੋਂ? ਕੀ ਵਾਕਈ ਨਵੇਂ ਆਧਾਰ ਕਾਰਡ 'ਤੇ ਤੁਹਾਡੀ ਜਾਣਕਾਰੀ ਦੇ ਨਾਲ ਨਾਲ ਤੁਹਾਡਾ ਨੰਬਰ ਵੀ ਮਿਟ ਜਾਏਗਾ? ਸਭ ਤੋਂ ਵੱਡਾ ਸਵਾਲ ਹੈ ਕਿ ਕੀ ਇਹ ਬਦਲਾਅ ਤੁਹਾਡੀ ਪ੍ਰਾਈਵੇਸੀ ਬਚਾਉਣਗੇ ਜਾਂ ਫਿਰ ਉਲਟਾ ਪਰੇਸ਼ਾਨੀ ਵਧਾ ਦੇਣਗੇ? ਸ਼ਾਇਦ ਤੁਸੀਂ ਪਹਿਲਾਂ ਵੀ ਇਹ ਜਾਣਦੇ ਹੋਵੋਗੇ ਕਿ ਆਧਾਰ ਕਾਰਡ ਅੱਜ ਕਿੰਨਾ ਮਹੱਤਵਪੂਰਨ ਹੈ। ਹਰ ਕੰਮ ਦੇ ਲਈ ਆਧਾਰ ਕਾਰਡ ਦੀ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਚਾਹੇ ਕੋਈ ਵੀ ਚੀਜ਼ ਬਣਵਾਉਣੀ ਹੈ ਜਾਂ ਆਪਣੀ ਚੀਜ਼ ਕੋਈ ਅਪਲਾਈ ਕਰਨੀ ਹੈ, ਤਾਂ ਤੁਹਾਨੂੰ ਆਧਾਰ ਕਾਰਡ ਦੀ ਜ਼ਰੂਰਤ ਪੈਂਦੀ ਹੈ। ਇਸ ਦੇ ਵਿੱਚ ਆਧਾਰ ਕਾਰਡ ਦੇ ਨਾਲ ਸੰਬੰਧਿਤ ਕਈ ਜਿਹੜੀਆਂ ਜਾਣਕਾਰੀਆਂ ਮੈਂ ਸਾਹਮਣੇ ਵੀ ਆਈਆਂ, ਜਿਸ ਦੇ ਵਿੱਚ ਕਈ ਘਟਨਾਵਾਂ ਵਾਪਰੀਆਂ ਜਿੱਥੇ ਆਧਾਰ ਕਾਰਡ ਦੀ ਦੁਰਵਰਤੋਂ ਵੀ ਹੋਈ ਹੈ। ਉਸ ਦੁਰਵਰਤੋਂ ਨੂੰ ਬਚਾਉਣ ਦੇ ਲਈ ਸਰਕਾਰ ਕੁਝ ਹੁਣ ਨਵੇਂ ਕਦਮ ਚੁੱਕਣ ਜਾ ਰਹੀ ਹੈ, ਜਿਸ ਦੇ ਵਿੱਚ ਆਧਾਰ ਕਾਰਡ ਜਲਦੀ ਹੀ ਹੁਣ ਬਦਲ ਜਾਣਗੇ। ਇਹ ਅਜੇ ਪ੍ਰਕਿਰਿਆ ਚੱਲ ਰਹੀ ਹੈ। ਉਸ ਪ੍ਰਕਿਰਿਆ ਜਦੋਂ ਵੀ ਇਹ ਮੁਕੰਮਲ ਹੋਏਗੀ, ਉਸ ਤੋਂ ਬਾਅਦ ਆਧਾਰ ਕਾਰਡ ਬਦਲ ਜਾਣਗੇ। ਇਸ ਤੋਂ ਬਿਨਾਂ ਤੁਹਾਡੀ ਸਾਰੀ ਵਿੱਤੀ ਪਹੁੰਚ ਅਸੰਭਵ ਹੈ, ਕਿਉਂਕਿ ਆਧਾਰ ਕਾਰਡ ਬਹੁਤ ਜ਼ਰੂਰੀ ਹੈ। ਸਪਸ਼ਟ ਤੌਰ ਦੇ ਉੱਤੇ ਅਜਿਹੇ ਮਹੱਤਵਪੂਰਨ ਦਸਤਾਵੇਜ਼ਾਂ ਦੀ ਦੁਰਵਰਤੋਂ ਦੇ ਵੱਡੇ ਜੋਖਮ ਵੀ ਨੇ। ਜੋਖਮ ਨੂੰ ਦੇਖਦੇ ਹੋਏ ਸਰਕਾਰ ਨੇ ਇੱਕ ਵਾਰ ਫਿਰ ਆਧਾਰ ਕਾਰਡ ਨੂੰ ਹੋਰ ਸੁਰੱਖਿਅਤ ਬਣਾਉਣ ਦੇ ਲਈ ਵੱਡੇ ਬਦਲਾਅ ਦਾ ਐਲਾਨ ਕੀਤਾ ਹੈ। ਆਉਣ ਵਾਲੇ ਨਵੇਂ ਆਧਾਰ ਕਾਰਡ ਦੇ ਵਿੱਚ ਸਿਰਫ ਤੁਹਾਡੀ ਫੋਟੋ ਤੇ ਇੱਕ ਹੋਰ ਚੀਜ਼ ਹੋਏਗੀ, ਜਿਹੜੀ ਕਿ ਤੁਹਾਨੂੰ ਬਾਅਦ 'ਚ ਦੱਸਦੇ ਹਾਂ। ਪਹਿਲਾਂ ਲਿਖਿਆ ਨਾਮ, ਪਤਾ ਤੇ ਆਧਾਰ ਕਾਰਡ ਨੰਬਰ ਜਿਹੜਾ ਉਹਦਾ ਹਟਾ ਦਿੱਤਾ ਜਾਊਗਾ। ਭਾਰਤੀ ਵਿਲੱਖਣ ਪਛਾਣ ਅਥਾਰਟੀ ਯਾਨੀ ਕਿ UIDAI ਨਿੱਜੀ ਜਾਣਕਾਰੀ ਦੀ ਦੁਰਵਰਤੋਂ ਨੂੰ ਰੋਕਣ ਤੇ ਆਫਲਾਈਨ ਤਸਦੀਕ ਨੂੰ ਬੰਦ ਕਰਨ ਲਈ ਧਾਰਕ ਦੀ ਫੋਟੋ ਅਤੇ ਇੱਕ ਸਿਰਫ QR code ਵਾਲੇ ਆਧਾਰ ਕਾਰਡ ਜਿਹੜੇ ਨੇ ਉਹ ਜਾਰੀ ਕਰਨ ਉੱਤੇ ਵਿਚਾਰ ਕਰ ਰਹੀ ਹੈ, ਜਿਹਦੇ ਵਿੱਚ ਤੁਹਾਡੀ ਫੋਟੋ ਔਰ ਸਿਰਫ ਤੇ ਸਿਰਫ QR code ਜਿਹੜਾ ਉਹ ਤੁਹਾਡਾ ਹੀ ਹੋਏਗਾ, ਬਾਕੀ ਉਹਦੇ 'ਚ ਕੁਝ ਨਹੀਂ ਹੋਏਗਾ। ਆਧਾਰ ਕਾਰਡ ਉੱਤੇ ਇੱਕ ਕਾਨਫਰੰਸ ਵਿੱਚ ਬੋਲਦੇ ਹੋਏ UIDAI ਦੇ ਮੁੱਖ ਕਾਰਜਕਾਰੀ ਅਧਿਕਾਰੀ ਨੇ ਭੁਵਨੇਸ਼ ਕੁਮਾਰ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਕਿ ਅਥਾਰਟੀ ਦਸੰਬਰ ਦੇ ਵਿੱਚ ਹੋਟਲਾਂ, ਪ੍ਰੋਗਰਾਮ ਪ੍ਰਬੰਧਕਾਂ ਤੇ ਹੋਰ ਅਦਾਰਿਆਂ ਵਰਗੇ ਸੰਗਠਨਾਂ ਦੁਆਰਾ ਆਫਲਾਈਨ ਤਸਦੀਕ ਨੂੰ ਘੱਟ ਕਰਨ ਦੇ ਲਈ ਇੱਕ ਨਵਾਂ ਨਿਯਮ ਪੇਸ਼ ਕਰਨ ਦੇ ਉੱਤੇ ਵਿਚਾਰ ਕਰ ਰਹੀ ਹੈ। ਇਸ ਤੋਂ ਇਲਾਵਾ ਇਸ ਦਾ ਉਦੇਸ਼ ਵਿਅਕਤੀਗਤ ਗੋਪਨੀਯਤਾ ਨੂੰ ਬਣਾਈ ਰੱਖਦੇ ਹੋਏ ਆਧਾਰ ਦੀ ਵਰਤੋਂ ਕਰਕੇ ਉਮਰ ਤਸਦੀਕ ਪ੍ਰਕਿਰਿਆ ਨੂੰ ਵੀ ਵਧਾਉਣਾ ਹੈ ਕਿ ਉਹਦੇ 'ਚ ਤਸਦੀਕ ਹੋ ਜਾਵੇ। ਹੁਣ ਸਵਾਲ ਇਹ ਹੈ ਕਿ ਨਵਾਂ ਆਧਾਰ ਕਾਰਡ ਕਿਹੋ ਜਿਹਾ ਦਿਖਾਈ ਦੇਵੇਗਾ? ਇਹ ਵੀ ਵੱਡੇ ਗੱਲਾਂ ਸਾਹਮਣੇ ਆ ਰਹੀਆਂ ਨੇ। ਭੁਵਨੇਸ਼ ਕੁਮਾਰ ਨੇ ਦੱਸਿਆ ਹੈ ਕਿ ਅਸੀਂ ਇਸ ਗੱਲ ਉੱਤੇ ਵਿਚਾਰ ਕਰ ਰਹੇ ਹਾਂ ਕਿ ਕਾਰਡ ਉੱਤੇ ਕੋਈ ਵਾਧੂ ਜਾਣਕਾਰੀ ਕਿਉਂ ਚਾਹੀਦੀ ਹੈ। ਇਸ ਦੇ ਵਿੱਚ ਸਿਰਫ ਇੱਕ ਫੋਟੋ ਤੇ ਇੱਕ QR code ਹੋਣਾ ਚਾਹੀਦਾ ਹੈ ਤੇ ਜੇਕਰ ਅਸੀਂ ਹੋਰ ਜਾਣਕਾਰੀ ਛਾਪਦੇ ਹਾਂ ਤਾਂ ਜੋ ਲੋਕ ਇਸ ਦੀ ਵਰਤੋਂ ਜਿਹੜੇ ਨੇ ਉਹ ਦੁਰਵਰਤੋਂ ਕਰ ਜਾਂਦੇ ਨੇ, ਤਾਂ ਉਹ ਅਜਿਹਾ ਕਰਦੇ ਹੀ ਰਹਿਣਗੇ ਜੇਕਰ ਇਹ ਛਾਪੀ ਜਾਂਦੀ ਹੈ। ਤਾਂ ਇਸ ਦਾ ਮਤਲਬ ਇਹ ਹੈ ਕਿ ਆਧਾਰ ਕਾਰਡ ਦੇ ਵਿੱਚ ਹੁਣ ਸਿਰਫ ਤੁਹਾਡੀ ਫੋਟੋ ਤੇ ਇੱਕ QR code ਹੀ ਹੋਵੇਗਾ, ਜਿਸ ਨਾਲ ਤੁਹਾਡੀ ਸਾਰੀ ਜਾਣਕਾਰੀ ਗੁਪਤ ਰਹੇਗੀ ਅਤੇ ਦੁਰਵਰਤੋਂ ਨੂੰ ਰੋਕਿਆ ਜਾ ਸਕਦਾ। ਹੁਣ ਤਸਦੀਕ ਦੇ ਵਿੱਚ ਗੱਲਾਂ ਕਿਹੜੀਆਂ ਕਿਹੜੀਆਂ ਸਾਹਮਣੇ ਆਉਂਦੀਆਂ ਨੇ?
ਆਧਾਰ ਐਕਟ ਦੇ ਅਨੁਸਾਰ ਕਿਸੇ ਵੀ ਵਿਅਕਤੀ ਦਾ ਆਧਾਰ ਨੰਬਰ ਜਾਂ ਬਾਇਓਮੈਟ੍ਰਿਕ ਜਾਣਕਾਰੀ ਆਫਲਾਈਨ ਤਸਦੀਕ ਕਰਨ ਲਈ ਇਕੱਠੀ ਵਰਤੋਂ ਜਾਂ ਸਟੋਰ ਨਹੀਂ ਕੀਤੀ ਜਾ ਸਕਦੀ। ਹਾਲਾਂਕਿ ਬਹੁਤ ਸਾਰੀਆਂ ਸੰਸਥਾਵਾਂ ਆਧਾਰ ਕਾਰਡ ਦੀਆਂ ਫੋਟੋ ਕਾਪੀਆਂ ਇਕੱਠੀਆਂ ਤੇ ਸਟੋਰ ਕਰਦੀਆਂ ਨੇ ਕਿ ਬਾਅਦ ਚ ਕੰਮ ਆਉਣਗੀਆਂ ਜਾਂ ਉਹਨਾਂ ਨੂੰ ਕੰਟੈਕਟ ਲਈ ਕੰਮ ਆ ਜਾਂਦੀਆਂ ਨੇ, ਜਿਸ ਦੇ ਨਾਲ ਧੋਖਾਧੜੀ ਜਾਂ ਫਿਰ ਦੂਜੇ ਪਾਸੇ ਇਹ ਵੀ ਇੱਕ ਦੁਰਵਰਤੋਂ ਦੀ ਸੰਭਾਵਨਾ ਵੱਧ ਜਾਂਦੀ ਹੈ। ਇਸ ਨੂੰ ਰੋਕਣ ਦੇ ਲਈ ਹੁਣ ਸਾਰੀ ਆਧਾਰ ਜਾਣਕਾਰੀ ਨੂੰ ਡੀ ਅਨਾਮ ਕੀਤਾ ਜਾ ਰਿਹਾ ਤਾਂ ਜੋ ਫਿਰ ਆਫਲਾਈਨ ਤਸਦੀਕ ਅਤੇ ਨਾਲ ਨਾਲ ਉਹਦੀ ਦੁਰਵਰਤੋਂ ਹੈ ਉਹਨੂੰ ਰੋਕਿਆ ਜਾ ਸਕੇ। ਹੁਣ ਆਧਾਰ ਦੀ ਜਿਹੜੀ ਤਸਦੀਕ ਹੈ, ਉਹਦੇ ਲਈ ਕੀ ਨਿਯਮ ਨੇ? ਭਾਰਤ ਦੇ ਵਿੱਚ ਆਧਾਰ ਜਿਹੜਾ ਹੈ ਉਹ ਤਸਦੀਕ ਧਾਰਕ ਦੀ ਸਹਿਮਤੀ ਤੋਂ ਬਿਨਾਂ ਨਹੀਂ ਕੀਤੀ ਜਾ ਸਕਦੀ। ਅਜਿਹਾ ਕਰਨ ਵਾਲੀ ਕਿਸੇ ਵੀ ਸੰਸਥਾ ਨੂੰ 1 ਕਰੋੜ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਜਿਹੜੀ ਇਹ ਸਹਿਮਤੀ ਹੈ ਉਹ ਬਾਇਓਮੈਟ੍ਰਿਕ ਜਾਂ ਇਲੈਕਟ੍ਰੋਨਿਕ ਰੂਪ ਦੇ ਵਿੱਚ ਪ੍ਰਾਪਤ ਕੀਤੀ ਜਾਣੀ ਚਾਹੀਦੀ ਹੈ, ਜੋ ਕਿ ਧਾਰਕ ਤੋਂ OTP, fingerprint, iris ਆਦਿ ਰਾਹੀਂ ਪ੍ਰਾਪਤ ਕੀਤੀ ਜਾ ਸਕਦੀ ਹੈ। ਸਿਰਫ UIDAI ਦੁਆਰਾ ਅਧਿਕਾਰਤ ਸੰਸਥਾਵਾਂ ਅਤੇ ਬੈਂਕ ਹੀ ਆਧਾਰ ਦੀ ਤਸਦੀਕ ਕਰ ਸਕਦੇ ਨੇ। ਉਪਭੋਗਤਾ ਆਪਣੇ ਬਾਇਓਮੈਟ੍ਰਿਕ ਡਾਟਾ ਨੂੰ ਲੌਕ ਵੀ ਕਰ ਸਕਦਾ ਹੈ, ਜੋ ਸਿਰਫ OTP ਦੇ ਰਾਹੀਂ ਹੀ ਖੁੱਲ੍ਹੇਗਾ। ਆਧਾਰ ਡਾਟਾ ਦੀ ਦੁਰਵਰਤੋਂ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਭਾਰੀ ਜੁਰਮਾਨਾ ਹੋ ਸਕਦਾ ਹੈ। ਹੁਣ ਦੇਖਣ ਵਾਲਾ ਹੋਏਗਾ ਕਿ ਇਹ ਅਪਡੇਟ ਕਿੰਨੀ ਦੇਰ ਤੱਕ ਹੁੰਦੀ ਹੈ। ਸਰਕਾਰ ਇਸ ਉੱਤੇ ਵਿਚਾਰ ਕਰ ਰਹੀ ਹੈ। ਜਿਵੇਂ ਵੀ ਇਹ ਪੂਰੀ ਮੁਕੰਮਲ ਹੋ ਜਾਏਗੀ, ਉਸੇ ਢੰਗ ਦਾ ਉਸ ਤੋਂ ਬਾਅਦ ਫਿਰ ਇਹ ਐਲਾਨ ਕੀਤਾ ਜਾਏਗਾ ਕਿ ਤੁਹਾਡੇ ਆਧਾਰ ਕਾਰਡ ਬਦਲ ਜਾਣਗੇ, ਤੁਸੀਂ ਆਪਣੇ ਆਧਾਰ ਕਾਰਡ ਨੂੰ ਅਪਡੇਟ ਕਰਵਾਓ।